ਰੋਸ਼ਨੀ ਝਾ ਸਿਰ ਨਾ ਕੱਢੀਆਂ ਆ, ਵਾਲ ਨਾ ਥੱਲੇ ਸੁੱਟੀ।
ਸਵੇਰੇ ਸਵੇਰੇ ਨਾਲ।
ਹਾਂ। ਸਾਗ ਬਣ ਗਿਆ ਰਾਜ? ਅਲਣ ਪਾਤਾ ਹੋਣਾ। ਠੀਕ। ਅਲਣ ਕਿਹੜਾ ਪਾਇਆ ਦੂਸਰਾ, ਉਹ ਮਕਈ ਦਾ ਕਿ? ਬਾਹਰ ਪੈ ਰਿਹਾ। ਤਰੀਕ ਹੈਗੀ ਅੱਜ 7 ਤਰੀਕ, 8ਵਾਂ ਮਹੀਨਾ 2025। ਹੁਣੇ ਹੀ ਧੁੱਪ ਲੱਗੀ ਸੀ ਤੇ ਹੁਣੇ ਫੇਰ ਮੀਂਹ ਪੈਣ ਲੱਗ ਪਿਆ। ਵੇਖੋ ਤੁਸੀਂ ਉਹ ਰੱਬ ਦੇ ਰੰਗ ਨਾ, ਪਰਮੇਸ਼ਰ ਦੇ।
ਹਾਏ ਮੈਡਮ, ਨੌਵਾਂ ਮਹੀਨਾ ਚੜ੍ਹ ਗਿਆ ਈ 1 ਤਰੀਕ ਦਾ। 1 ਤਰੀਕ ਨੂੰ ਮੇਰਾ ਬਰਥਡੇ ਨਹੀਂ, 1/9/2010।
ਨੌਵਾਂ ਮਹੀਨਾ ਹੀ ਆ।
7 ਤਰੀਕ, ਨੌਵਾਂ ਮਹੀਨਾ।
ਇੱਕ ਰਾਜਪੁਰੇ ਉੱਧਰ ਹੜ੍ਹ ਆਏ ਪਏ ਆ ਦਰਿਆ ਦੇ ਵਿੱਚ, ਲੋਕਾਂ ਦਾ ਕਿੰਨਾ ਮਤਲਬ ਨੁਕਸਾਨ ਹੋ ਗਿਆ ਉੱਧਰ। ਤੇ ਇੱਕ ਪਰਮੇਸ਼ਰ ਦੀ ਵੇਖੋ ਕੁਦਰਤ ਵੀ ਉੱਤੋਂ ਮੀਂਹ ਹੁਣ ਆਉਣਾ ਸ਼ੁਰੂ ਹੋ ਗਿਆ, ਬਹੁਤ ਨੁਕਸਾਨ ਹੋਇਆ।
ਰੱਬ ਦੇ ਗਾੜੀ ਜ਼ੋਰ ਥੋੜੀ। ਰੱਬ ਦੀ ਕੀਤੀ ਹੈ।
ਹਾਂ, ਇਹ ਪਰ ਫਿਰ ਵੀ ਜਿਹੜਾ ਇੰਨਾ ਨੁਕਸਾਨ ਹੋਇਆ, ਉਹਨਾਂ ਨੂੰ ਬਹੁਤ ਦੁੱਖ ਲੱਗਦਾ, ਆਪਣੇ ਭਰਾ ਵਾ ਉਹ। ਇਸ ਸਾਲ ਮੀਂਹ ਰਾਜਪੁਰੇ ਜ਼ਿਆਦਾ ਨਹੀਂ ਪਿਆ?
ਐਤਕੀ ਹਟੇ ਨਹੀਂ, ਜਿਉਂ ਹਾੜ ਵੀ ਸਾਰਾ ਪੈਂਦਾ ਲੰਘ ਗਿਆ।
ਆਹੋ, ਹਨਾ।
ਸਾਉਣ ਦੇ ਦੋ ਚਾਰ ਦਿਨ ਹੀ ਹਟਿਆ।
ਆਹੋ, ਮੀਂਹ ਐਤਕੀ ਬਹੁਤ ਜ਼ਿਆਦਾ ਪਏ ਆ।
ਜਾਂ ਭਾਦੋਂ ਵੀ ਸਾਰਾ ਲੰਘ ਚੱਲਿਆ, 21, 22 ਭਾਦੋਂ
ਮੇਰੇ ਹਿਸਾਬ ਨਾਲ ਆਂਹਦੇ ਨਾ ਵੀ ਜਿੱਦਾਂ 88 ਤੋਂ ਬਾਅਦ ਹੜ੍ਹ ਆਏ ਆ, ਇੰਨਾ ਪਾਣੀ ਆਇਆ, 88 ਤੋਂ ਬਾਅਦ ਮੀਂਹ ਵੀ ਇੰਨੇ ਨਹੀਂ ਪਏ ਕਦੀ। ਮੈਂ ਮੁਤਾਬਕ ਆਪਾਂ ਪਏ ਨਹੀਂ ਕਦੇ ਆਪਾਂ।
ਪਏ ਨਹੀਂ। ਹਾੜ ਚ ਜਦੋਂ ਮਾਸੀ ਚ ਕਿੰਨੇ ਮੀਂਹ ਪੈਂਦੇ ਪਏ।
ਹਾਂ ਹਾਂ ਹਾਂ।
ਸਾਉਣ ਚ ਥੋੜੇ ਜਿਹੇ ਦਿਨ ਮੀਂਹ ਪਿਆ।
ਥੋੜੇ ਜਿਹੇ।
ਭਾਦੋਂ ਜਿਉਂ ਚੜ੍ਹਿਆ ਫਿਰ ਪੈਂਦਾ ਰਿਹਾ।
ਐਤਕੀ ਮੀਂਹ ਬਹੁਤ ਪਿਆ। ਰੋਹਿਣੀ, ਨਹਾ ਲਾ ਮੀਂਹ ਚ, ਉਦਾਂ ਤੂੰ ਨਹਾਉਂਦੀ ਨਹੀਂ। ਇਹ ਸਾਡੀ ਕੁੜੀ ਹੈ ਜੀ, ਡੇਲੀ ਨਹਾਉਂਦੀ ਡੇਲੀ, ਭਾਵੇਂ ਹਾੜ ਹੋਵੇ ਤੇ ਭਾਵੇਂ ਹੋਵੇ ਆਪਣੇ ਸਿਆਲ, ਹਾੜ ਸਿਆਲ ਇਹਨੇ ਨਹਾਉਣਾ ਹੀ ਨਹਾਉਣਾ ਡੇਲੀ। ਤੇ ਗਰਮੀਆਂ ਦੇ ਵਿੱਚ ਦੋ ਦੋ ਟਾਈਮ। ਚਲੋ ਇਸ਼ਨਾਨ ਤੇ ਸਾਰੀ ਪਰਿਵਾਰ ਕਰਦਾ, ਇੱਕ ਟਾਈਮ ਕਰਦਾ, ਪਰ ਇਹ ਦੋ ਦੋ ਟਾਈਮ। ਇਹ ਮੇਰੇ ਪਿਤਾ ਜੀ ਹੈ ਜੀ, ਸਰਦਾਰ ਕਸ਼ਮੀਰ ਸਿੰਘ ਬੰਬਾ। ਰਾਜਪੁਰੇ ਟਾਈਮ ਵਾ 6 ਵੱਜ ਗਏ ਹਨਾ। ਇਹ ਰੋਸ਼ਨੀ ਹਨੀ ਆਇਆ ਨਹੀਂ ਅਜੇ, ਫੋਨ ਲਾਇਆ ਨਹੀਂ ਇਹਨੂੰ ਫੋਨ?
ਹਾਂਜੀ, ਲਾਇਆ ਸੀ।
ਕੀ ਕਹਿੰਦਾ ਨਹੀਂ?
ਉਹ ਆਂਹਦੇ ਮੈਂ ਚੰਬੇ ਆ ਹੁਣ।
ਚੰਬੇ ਜੀ? ਤੇ ਮੀਂਹ ਇੰਨਾ ਲਹਿ ਗਿਆ ਤੇ ਹੁਣ ਚੰਬਿਓਂ ਮੀਂਹ 'ਚ ਭਿੱਜ ਕੇ ਆਉਣਗੇ। ਰਾਜਪੁਰੇ ਤੜਕਾ ਸਾਗ ਨੂੰ? ਠੀਕ ਹੈ ਜੀ।